ਬਿੰਦਰ ਬਸਰਾ ਦੀ ਕਹਾਣੀ ਕੱਲ ਵੀ ਆਉਣਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸ਼ਿਲਪੀ ਦੇ ਬੁੱਲ੍ਹਾਂ ਤੇ ਨਹੀਂ, ਸੋਚਾਂ 'ਚ ਅੱਜ ਇੱਕੋ ਸ਼ਬਦ ਘੁੰਮ ਰਿਹਾ ਸੀਗਾ, ਰੂਟੀਨ। ਬਹੁਮੰਜ਼ਲੀ ਇਮਾਰਤ 'ਚ ਆਪਣੇ ਦਫ਼ਤਰ ਦੀਆਂ ਪੌੜੀਆਂ ਚੜ੍ਹਦਿਆਂ ਇਹ ਹੋਰ ਵੀ ਜ਼ੋਰ ਨਾਲ ਗੂੰਜਿਆ। ਉਸ ਦਾ ਸਾਹ ਭਾਵੇਂ ਉਖੜਿਆ ਨਹੀਂ ਸੀਗਾ, ਪਰ ਖਿੱਚਵਾਂ ਜਿਹਾ ਮਹਿਸੂਸ ਹੋਇਆ। ਪਤਾ ਨਹੀਂ ਕਿਉਂ ਅੱਜ ਉਹਨੂੰ ਲਿਫਟ ਚੜ੍ਹਨਾ ਚੰਗਾ ਨਾ ਲੱਗਾ। ਉਸ ਦੇ ਪੈਰ ਪਹਿਲਾਂ ਪੌੜੀਆਂ ਦੀ ਗਿਣਤੀ ਆਪੇ ਦੱਸ ਦਿੰਦੇ ਸਨ, ਫਿਰ ਉਹ ਲਿਫਟ ਰਾਹੀਂ ਚੜ੍ਹਨਾ ਚੰਗਾ ਸਮਝਣ ਲੱਗੀ। ਅੱਜ ਉਸ ਨੇ ਇੱਕ ਇੱਕ ਪੌਂਡਾ ਗਿਣ ਕੇ ਪੌੜੀਆਂ ਦਾ ਪੈਂਡਾ ਮੁਕਾਇਆ ਸੀਗਾ। ਪਰ ਨਹੀਂ, ਇਹ ਸਭ ਉਸ ਤੋਂ ਆਪਣੇ ਆਪ ਤੋਂ ਹੋ ਗਿਆ ਜਾਂ ਉਸ ਨੇ ਰੂਟੀਨ ਤੋੜਨ ਦਾ ਫੈਸਲਾ ਕਰ ਲਿਆ ਸੀ। ਲਿਫਟ ਛੱਡ ਕੇ ਪੌੜੀਆਂ ਰਾਹੀਂ ਦਫ਼ਤਰ ਪਹੁੰਚਣਾ ਉਸ ਦਾ ਰੂਟੀਨ ਤੋਂ ਹਟ ਕੇ ਤੁਰਨ ਵੱਲ ਪਹਿਲਾ ਕਦਮ ਸੀਗਾ। ਸ਼ਿਲਪੀ ਨੇ ਕਾਹਲੀ ਨਾਲ ਹਾਜ਼ਰੀ ਲਾਉਣ ਲਈ ਬਾਇਓਮੈਟ੍ਰਿਕ ਮਸ਼ੀਨ ਤੇ ਪੰਚਿੰਗ ਲਈ ਉਂਗਲ ਦਬਾਈ। ਮਸ਼ੀਨ ਨੇ ਨਾਟ ਮੈਚਡ ਦਾ ਸਿਗਨਲ ਦਿੱਤਾ। ਉਸ ਨੇ ਕਾਹਲੀ ਨਾਲ ਉਸ ਉਂਗਲ ਨੂੰ ਆਪਣੀ ਜੀਨ ਤੇ ਰਗੜਨ ਬਾਰੇ ਸੋਚਿਆ, ਫਿਰ ਰੁਕ ਗਈ, ਸ਼ਾਇਦ ਇਹ ਸੋਚ ਕੇ ਕਿ ਕਿਤੇ ਮੈਲੀ ਨਾ ਹੋ ਜਾਵੇ। ਉਸ ਨੇ ਪਰਸ 'ਚੋਂ ਰੁਮਾਲ ਕੱਢ ਉਂਗਲ ਪੂੰਝੀ, ਦੁਬਾਰਾ ਮਸ਼ੀਨ ਤੇ ਰੱਖੀ। ਰਿੰਗ ਵੱਜੀ ਤਾਂ ਉਸ ਸਕਰੀਨ ਤੇ ਆਪਣਾ ਨਾਂ ਦੇਖ ਸ਼ੁਕਰ ਕੀਤਾ। ਉਹ ਸੋਚਣ ਲੱਗੀ, ਉਂਗਲ ਨੂੰ ਥਿੰਦਾ ਕਿੱਥੋਂ ਲੱਗ ਗਿਆ? ਉਹ ਯਾਦ ਕਰਨ ਲੱਗੀ, ਸਵੇਰੇ ਬੱਚਿਆਂ ਨੂੰ ਸਕੂਲ ਤੋਰਨ ਲਈ ਉਹਨਾਂ ਦੇ ਟਿਫਨ ਤਿਆਰ ਕਰਨ ਪਿੱਛੋਂ ਉਸ ਨੇ ਦਫ਼ਤਰੋਂ ਲੇਟ ਹੋ ਰਹੇ ਪਤੀ ਨੂੰ ਕਾਹਲੀ 'ਚ ਨਾਸ਼ਤਾ ਕਰਾਇਆ ਸੀਗਾ। ਉਹਨਾਂ ਦਾ ਟਿਫਨ ਪੈਕ ਕਰ ਉਸ ਚਾਹ ਦਾ ਕੱਪ ਅਜੇ ਚੱਕਿਆ ਹੀ ਸੀ ਕਿ ਕਮਰੇ 'ਚੋਂ ਸਹੁਰੇ ਦੀ ਆਵਾਜ਼ ਸੁਣਾਈ ਦਿੱਤੀ, ਖਾਣ ਨੂੰ ਕੁਝ ਮਿਲੇਗਾ? ਮੇਰਾ ਦਵਾਈ ਦਾ ਟਾਈਮ ਹੋ ਗਿਆ ਏ। ਉਸ ਖਿਝੀ ਨੇ ਕੱਪ ਉੱਥੇ ਰੱਖ ਦਿੱਤਾ। ਸਹੁਰੇ ਨੂੰ ਖਾਣ ਲਈ ਕੁਝ ਦੇ ਕੇ ਵਿਹਲੀ ਹੋਈ ਤਾਂ ਉਸ ਦੀ ਚਾਹ ਪਾਣੀ ਬਣ ਚੁੱਕੀ ਸੀ। ਚਾਹ ਪੀਣ ਦਾ ਖਿਆਲ ਛੱਡ ਉਹ ਸੱਸ ਸਹੁਰੇ ਲਈ ਦੁਪਹਿਰ ਦਾ ਖਾਣਾ ਬਣਾਉਣ ਲੱਗ ਪਈ ਸੀ। ਉਸ ਨੂੰ ਇਸ ਕੰਮ 'ਚ ਕਾਫੀ ਸਮਾਂ ਲੱਗ ਗਿਆ। ਪਤਾ ਨਹੀਂ ਸਿਲੰਡਰ ਮੁੱਕਣ ਨੇੜੇ ਸੀ ਜਾਂ ਚੁੱਲ੍ਹੇ ਦੀ ਸਫਾਈ ਹੋਣ ਵਾਲੀ ਸੀ। ਉਸ ਸਾਹਮਣੇ ਕਲਾਕ ਤੇ ਨਜ਼ਰ ਮਾਰੀ, ਸਵਾ ਨੌ ਹੋ ਰਹੇ ਸਨ। ਅੱਧਾ ਘੰਟਾ ਦਫ਼ਤਰ ਪਹੁੰਚਣ ਨੂੰ ਲੱਗ ਜਾਣਾ ਸੀਗਾ। ਅਜੇ ਉਸ ਨੇ ਤਿਆਰ ਹੋਣਾ ਸੀਗਾ। ਸ਼ਿਲਪੀ ਨੇ ਕਾਹਲੀ-ਕਾਹਲੀ ਆਪਣਾ ਟਿਫਨ ਤਿਆਰ ਕੀਤਾ। ਮੇਡ ਪਹੁੰਚ ਗਈ ਸੀਗੀ। ਉਸ ਨੂੰ ਛੇਤੀ-ਛੇਤੀ ਅੱਜ ਦੇ ਕੰਮ ਸਮਝਾ ਕੇ ਉਹ ਤਿਆਰ ਹੋਣ ਲਈ ਅਲਮਾਰੀ ਅੱਗੇ ਜਾ ਖੜ੍ਹੀ। ਕੀ ਪਹਿਨੇ? ਦਿਨ ਤੇ ਰੰਗਾਂ ਦਾ ਤਾਲਮੇਲ ਬਿਠਾਉਣ ਲੱਗੀ। ਜੀਨ ਟੌਪ ਪਾਏ, ਸਾੜੀ ਬੰਨ੍ਹੇ ਜਾਂ ਕਮੀਜ਼ ਸਲਵਾਰ ਪਾਏ, ਇਸੇ ਕਸ਼ਮਕਸ਼ 'ਚ ਉਹਦਾ ਹੱਥ ਜੀਨ ਟੌਪ ਵੱਲ ਵਧਿਆ ਸੀ। ਮੌਸਮ ਬਦਲ ਰਿਹਾ ਸੀ, ਹਲਕੀ ਜਿਹੀ ਠੰਢ ਸੀਗੀ। ਸਮੇਂ ਦੀ ਘਾਟ ਕਾਰਨ ਉਸ ਨੂੰ ਜੀਨ ਟੌਪ ਪਾਉਣਾ ਹੀ ਸੌਖਾ ਲੱਗਾ। ਇਹਦੇ 'ਚ ਉਹ ਆਪਣੇ ਆਪ ਨੂੰ ਚੁਸਤ ਫੁਰਤ ਮਹਿਸੂਸ ਕਰਦੀ ਆ। ਭਾਵੇਂ ਉਹ ਜਾਣਦੀ ਸੀ ਕਿ ਟੌਪ 'ਚ ਉਸ ਦਾ ਵੱਧ ਰਿਹਾ ਪੇਟ ਥੋੜ੍ਹਾ ਅਜੀਬ ਲੱਗਦਾ ਆ, ਫਿਰ ਵੀ ਉਹ ਇਸ ਨੂੰ ਪਸੰਦ ਕਰਦੀ ਸੀਗੀ। ਬਿੰਦੀ ਮੈਚ ਕਰ ਉਹ ਮੇਕਅਪ ਕਰਨ ਲੱਗੀ। ਉਸ ਨੂੰ ਖਿਆਲ ਆਇਆ, ਜਿੱਦਣ ਇਹ ਡਰੈਸ ਪਾਈ ਹੋਵੇ, ਭੱਲਾ ਅਤੇ ਝਾਅ ਆਪੋ ਆਪਣੀਆਂ ਕੁਰਸੀਆਂ ਖਿੱਚ ਕੇ ਨੇੜੇ ਕਰ ਲੈਂਦੇ ਹਨ। ਚਲੋ ਅੱਜ ਫੇਰ ਤਮਾਸ਼ਾ ਦੇਖਦੇ ਹਾਂ, ਸੋਚ ਕੇ ਉਸ ਲਿਪਸਟਿਕ ਲਾਈ, ਥੋੜ੍ਹੀ ਗੂੜ੍ਹੀ ਰੰਗ ਦੀ ਲਾ ਲਈ ਸੀ।
ਉਸ ਨੂੰ ਹਲਕੀ ਕਰਨ ਲਈ ਉਸ ਨੇ ਨਿੱਕੇ ਰੁਮਾਲ ਨੂੰ ਬੁੱਲ੍ਹਾਂ ਵਿੱਚ ਘੁੱਟਿਆ ਸੀਗਾ। ਸ਼ਿਲਪੀ ਨੂੰ ਚੇਤੇ ਆਇਆ, ਅੱਜ ਤਾਂ ਨਾਸ਼ਤਾ ਵੀ ਨਹੀਂ ਕੀਤਾ। ਉਹ ਰਸੋਈ ਵੱਲ ਭੱਜੀ। ਠੰਡੇ ਹੋਏ ਪਰੌਂਠੇ ਨੂੰ ਉਸ ਗੋਲ ਕੀਤਾ, ਮੋਟੀਆਂ-ਮੋਟੀਆਂ ਦੋ ਗਰਾਹੀਆਂ ਅੰਦਰ ਲੰਘਾਈਆਂ। ਮੇਡ ਲਈ ਥਰਮਸ 'ਚ ਰੱਖੀ ਚਾਹ 'ਚੋਂ ਥੋੜ੍ਹੀ ਜਿਹੀ ਕੱਪ 'ਚ ਪਾ ਕੇ ਦੋ ਘੁੱਟ ਪੀ ਉਹ ਫੁਰਤੀ ਨਾਲ ਪਰਸ ਚੁੱਕ ਕਮਰੇ 'ਚੋਂ ਬਾਹਰ ਹੋਈ। ਬਾਹਰਲਾ ਗੇਟ ਖੋਲ੍ਹ ਕਾਰ ਬਾਹਰ ਕੱਢਦਿਆਂ ਉਸ ਨੂੰ ਖ਼ਿਆਲ ਆਇਆ, ਕਿਤੇ ਜਾਮ ਨਾ ਲੱਗਾ ਹੋਵੇ। ਹਰ ਦੂਜੇ ਚੌਥੇ ਦਿਨ ਉਹ ਜਾਮ 'ਚ ਫਸ ਜਾਂਦੀ ਹੈ। ਰਸਤੇ 'ਚ ਤਿੰਨ ਥਾਂ ਟਰੈਫਿਕ ਲਾਈਟਾਂ ਅਤੇ ਪੰਜ ਫਲਾਈਓਵਰ ਪਾਰ ਕਰਦਿਆਂ ਕਿਤੇ ਨਾ ਕਿਤੇ ਜਾਮ ਨਾਲ ਵਾਹ ਪੈ ਹੀ ਜਾਂਦਾ ਏ। ਅੱਗੇ ਆ ਰਹੀਆਂ ਗਰਮੀਆਂ ਦਾ ਖ਼ਿਆਲ ਆਉਂਦਿਆਂ ਹੀ ਉਸ ਨੂੰ ਪੁਲਾਂ 'ਤੇ ਲੱਗਣ ਵਾਲੀਆਂ ਗੱਡੀਆਂ ਦੀਆਂ ਲੰਮੀਆਂ ਲਾਈਨਾਂ ਤੋਂ ਹੀ ਡਰ ਆਉਣ ਲੱਗਾ। ਇਹਨਾਂ ਗਿਣਤੀਆਂ ਮਿਣਤੀਆਂ 'ਚ ਪਈ ਉਹ ਦਫ਼ਤਰ ਪਹੁੰਚੀ। ਇਸੇ ਭੱਜ-ਦੌੜ 'ਚ ਉਹ ਹੱਥ ਧੋਣੇ ਭੁੱਲ ਗਈ ਸੀ, ਜਿਸ ਦਾ ਪਤਾ ਉਸ ਨੂੰ ਹਾਜ਼ਰੀ ਲਾਉਣ ਵੇਲੇ ਲੱਗਾ ਸੀਗਾ। ਪਤਾ ਨਹੀਂ ਕੱਲ੍ਹ ਪੁਰਾਣਾ ਸੂਟ ਪਾਇਆ ਉਸ ਨੂੰ ਲੱਗਾ ਜਾਂ ਸ਼ੀਸ਼ੇ ਨੇ ਉਸ ਨੂੰ ਗੈਰ ਬਾਰੇ ਸੁਚੇਤ ਹੋਣ ਲਈ ਇਸ਼ਾਰਾ ਕਰ ਦਿੱਤਾ ਸੀਗਾ। ਉਹ ਅੱਜ ਲਿਫਟ ਛੱਡ ਪੌੜੀਆਂ ਵੱਲ ਸਰਕ ਗਈ ਸੀਗੀ। ਸ਼ਿਲਪੀ ਅੰਦਰ ਦਾਖ਼ਲ ਹੋਈ ਤਾਂ ਉਸ ਨੂੰ ਉਡੀਕ ਰਹੀ ਪੂਨਮ ਗੁਲਾਟੀ ਨੇ ਅੰਗੜਾਈ ਲਈ ਅਤੇ ਰੀਮਾ ਸੂਰੀ ਨੇ ਲੰਮੀ ਉਬਾਸੀ ਮਾਰੀ ਸੀਗੀ। "ਅੱਜ ਤਾਂ ਸਵੇਰੇ ਹੀ ਨਸ਼ੇ ਟੁੱਟ ਗਏ ਆ," ਆਖ ਰੀਮਾ ਨੇ ਪੀਅਨ ਨੂੰ ਆਵਾਜ਼ ਮਾਰ ਤਿੰਨ ਕੱਪ ਚਾਹ ਦੇ ਆਰਡਰ ਕਰ ਦਿੱਤੇ। ਸ਼ਿਲਪੀ ਨੂੰ ਘਰੇ ਭਾਵੇਂ ਸਵੇਰੇ ਚੰਗੀ ਤਰ੍ਹਾਂ ਚਾਹ ਪੀਣੀ ਨਸੀਬ ਨਹੀਂ ਸੀ ਹੋਈ, ਫਿਰ ਵੀ ਉਸ ਨੇ ਨਾਂਹ ਕਰ ਦਿੱਤੀ ਸੀਗੀ। ਇਸ ਨਾਂਹ ਦੇ ਨਾਲ ਉਸ ਇੱਕ ਨਵਾਂ ਐਲਾਨ ਵੀ ਕਰ ਦਿੱਤਾ, ਬਈ ਅੱਜ ਤੋਂ ਮੈਂ ਗਰੀਨ ਟੀ ਪੀਵਾਂਗੀ। ਅੱਜ ਰਾਹ 'ਚ ਕਿਹੜਾ ਬਾਬਾ ਰਾਮਦੇਵ ਟੱਕਰ ਗਿਆ? ਰੀਮਾ ਨੇ ਟਕੋਰ ਕੀਤੀ। ਟੱਕਰਿਆ-ਟੁੱਕਰਿਆ ਤਾਂ ਕੋਈ ਨਹੀਂ, ਬੱਸ ਅੰਤਰ-ਆਤਮਾ 'ਚੋਂ ਆਵਾਜ਼ ਆਈ ਏ, ਰੂਟੀਨ ਬਦਲੋ। ਸ਼ਿਲਪੀ ਅੱਜ ਸਭ ਕੁਝ ਬਦਲਣ ਦੇ ਰੋਹ 'ਚ ਸੀਗੀ। ਉਹ ਤਾਂ ਠੀਕ ਏ, ਗੁਲਾਟੀ ਥੋੜ੍ਹਾ ਗੰਭੀਰ ਹੋ ਕੇ ਬੋਲੀ, ਰੂਟੀਨ 'ਚ ਤਾਂ ਫਿਰ ਬਹੁਤ ਕੁਝ ਆਉਂਦਾ ਏ, ਕੀ-ਕੀ ਬਦਲੇਂਗੀ? ਉਸ ਨੇ ਸ਼ਰਾਰਤ ਨਾਲ ਸ਼ਿਲਪੀ ਦੀ ਬਾਂਹ ਤੋਂ ਚੂੰਡੀ ਭਰੀ ਸੀਗੀ। ਜ਼ਿੰਦਗੀ ਦੇ ਬੇਸਿਕ ਸਿਧਾਂਤ ਥੋੜ੍ਹੇ ਬਦਲ ਲਈਏ, ਰੂਟੀਨ ਦੀਆਂ ਮਾੜੀਆਂ ਆਦਤਾਂ ਛੱਡਣੀਆਂ ਹੁੰਦੀਆਂ ਆ। ਅੱਜ ਉਹ ਹਰ ਮਸਲੇ 'ਤੇ ਗੰਭੀਰ ਹੋਈ ਫਿਰਦੀ ਸੀਗੀ। ਮਸਲਨ? ਮੈਡਮ ਸੂਰੀ ਨੇ ਅੱਖਾਂ ਮਟਕਾਉਂਦਿਆਂ ਪੁੱਛਿਆ ਸੀਗਾ। ਹਰ ਇੱਕ ਦੀ ਰੂਟੀਨ ਵੱਖੋ-ਵੱਖਰੀ ਹੁੰਦੀ ਏ, ਤੁਸੀਂ ਆਪੋ-ਆਪਣੀ ਦੇਖੋ, ਕੀ ਛੱਡਿਆ ਕੀ ਬਦਲਿਆ ਜਾ ਸਕਦਾ ਏ। ਸ਼ਿਲਪੀ ਨੇ ਕੰਮ ਸ਼ੁਰੂ ਕਰਨ ਲਈ ਕੰਪਿਊਟਰ ਆਨ ਕੀਤਾ ਅਤੇ ਰੈਕ 'ਚੋਂ ਫਾਈਲ ਚੱਕਣ ਲਈ ਉੱਠ ਗਈ ਸੀ। ਪਤਾ ਨਹੀਂ ਸ਼ਿਲਪੀ 'ਤੇ ਕੱਲ੍ਹ ਮਿਲੀ ਆਪਣੀ ਪੱਤਰਕਾਰ ਦੋਸਤ ਨੀਲਮ ਨਾਰੰਗ ਦੀਆਂ ਗੱਲਾਂ ਦਾ ਅਸਰ ਸੀਗਾ, ਖ਼ਬਰੇ ਸਵੇਰੇ ਢੰਗ ਨਾਲ ਨਾਸ਼ਤਾ ਨਾ ਕਰ ਸਕਣ ਦੀ ਖਿਝ ਸੀ। ਉਹ ਨੀਲਮ ਦੀਆਂ ਆਪਣੇ ਬੌਸ ਬਾਰੇ ਕੀਤੀਆਂ ਗੱਲਾਂ ਨੂੰ ਉਧੇੜਨ ਲੱਗੀ ਸੀ। ਜਦੋਂ ਤੋਂ ਅਸ਼ੋਕ ਰਸਤੋਗੀ ਸਰ ਦੀ ਥਾਂ ਨਵੇਂ ਆਰ ਈ ਮੋਹਿਤ ਸ਼ਰਮਾ ਨੇ ਕੁਰਸੀ ਸੰਭਾਲੀ ਏ, ਕੰਮ 'ਚ ਹੁਣ ਮਨ ਹੀ ਨਹੀਂ ਲੱਗਦਾ ਗਾ। ਜ਼ਿੰਦਗੀ ਬੋਝ ਲੱਗਣ ਲੱਗ ਪਈ ਏ। ਰਸਤੋਗੀ ਸਰ ਸਾਨੂੰ ਆਪਣੀ ਉਡਾਣ ਆਪ ਭਰਨ ਦਿੰਦੇ ਸਨ। ਉਹ ਅਕਸਰ ਹੀ ਆਖਦੇ, ਪੱਤਰਕਾਰ ਦੇ ਕੰਨ ਤੇ ਅੱਖਾਂ ਸਦਾ ਖੁੱਲ੍ਹੇ ਰਹਿਣੇ ਚਾਹੀਦੇ ਨੇ। ਸਟੋਰੀਆਂ ਦਾ ਕੀ ਏ, ਉਹ ਤਾਂ ਥਾਂ-ਥਾਂ ਖਿੱਲਰੀਆਂ ਪਈਆਂ ਨੇ, ਕੜੀਆਂ ਜੋੜੋ ਤੇ ਸਟੋਰੀ ਫਾਈਲ ਕਰ ਦਿਓ। ਹੁਣ ਤਾਂ ਬਦਲ ਰਹੀ ਜ਼ਿੰਦਗੀ ਅਤੇ।
ਯੰਗਸਟਰ ਬਾਰੇ ਕੀ ਕਈ ਸਟੋਰੀਆਂ ਹੀ ਰੋਜ਼ ਨਿਕਲ ਸਕਦੀਆਂ ਨੇ। ਉਹ ਨਿੱਤ ਨਵੇਂ ਆਈਡੀਆਜ਼ ਦੱਸਦੇ ਰਹਿੰਦੇ ਹਨ। ਮੋਕਲੇ ਅਸਮਾਨ 'ਚ ਉਡਾਣ ਭਰਦਿਆਂ ਕਦੇ ਕੋਈ ਸੰਕੋਚ ਨਹੀਂ ਸੀ ਹੋਇਆਗਾ। ਹਰ ਕੰਮ ਹੱਸ ਕੇ ਕਰਨ ਨੂੰ ਮਨ ਕਰਦਾ ਸੀਗਾ। ਕਦੇ ਸਟੋਰੀ ਢਿੱਲੀ ਰਹਿ ਜਾਣੀ ਤਾਂ ਉਸ ਨੂੰ ਚੁਸਤ ਕਰਨ ਦੇ ਗੁਰ ਦੱਸਦਿਆਂ ਕਦੇ ਉਹ ਨਿਰੁਤਸ਼ਾਹਿਤ ਨਹੀਂ ਸੀ ਕਰਦੇਗੇ। ਇਹ ਜਦੋਂ ਦੇ ਨਵੇਂ ਆਏ ਨੇ, ਇਹਨਾਂ ਦੀ ਹਰ ਗੱਲ ਨਾਂਹ ਤੋਂ ਸ਼ੁਰੂ ਹੁੰਦੀ ਏ। ਇਨਸਿਕਿਉਰ ਇੰਨੇ ਕੁ ਆ ਕਿ ਅੱਖਰ ਨੂੰ ਲੈਂਜ਼ ਲਾ ਲਾ ਕੇ ਲੈਂਜ਼ ਲਾ ਲਾ ਕੇ ਦੇਖਦੇ ਨੇ ਕਿ ਕਿਤੇ ਸਟੋਰੀ ਪਿੱਛੇ ਹੋਰ ਸਟੋਰੀ ਤਾਂ ਨਹੀਂ ਗੀ। ਜੇ ਹੋਰ ਕੁਝ ਨਾ ਲੱਭੇ ਤਾਂ ਐਵੇਂ ਕਹਿ ਦੇਣਗੇ, ਇਹਦਾ ਐਂਗਲ ਚੇਂਜ ਕਰੋ। ਸਾਡੇ ਨਾਲ ਆਈ ਇੱਕ ਨਵੀਂ ਕੁੜੀ ਨੇ ਇਸ ਐਂਗਲ ਚੇਂਜ ਕਰਨ ਵਾਲੀ ਗੱਲ 'ਤੇ ਖੂਬ ਮਜ਼ਾਕ ਉਡਾਇਆ। ਕਹਿੰਦੀ ਐ, ਅੱਜ ਐਂਗਲ ਚੇਂਜ ਕਰਨ ਦੀ ਰੱਟ ਲਾਈ ਰੱਖਦੇ ਨੇ, ਕੱਲ੍ਹ ਨੂੰ ਕਿਤੇ ਯੋਗਾ ਮਾਸਟਰ ਵਾਂਗ ਇਹ ਨਾ ਕਹਿਣਾ ਸ਼ੁਰੂ ਕਰ ਦੇਣ ਕਿ ਆਸਣ ਬਦਲੋ। ਉਸ ਨੇ ਆਸਣ ਇੰਨਾ ਘਰੋੜ ਕੇ ਕਿਹਾ ਸੀਗਾ ਕਿ ਉਸ ਦਾ ਆਪਣਾ ਹਾਸਾ ਨਿਕਲ ਗਿਆ ਸੀਗਾ। ਸ਼ਿਲਪੀ ਸੋਚਣ ਲੱਗੀ, ਮੇਰੇ ਦਫ਼ਤਰ 'ਚ ਅਜਿਹਾ ਕੁਝ ਨਹੀਂ ਗਾ, ਫਿਰ ਪਤਾ ਨਹੀਂ ਜ਼ਿੰਦਗੀ ਦਾ ਮਜ਼ਾ ਕਿਉਂ ਨਹੀਂ ਆ ਰਿਹਾ। ਉਹ ਮੁੜ ਨੀਲਮ ਦੀਆਂ ਗੱਲਾਂ 'ਚ ਮਨ ਦੁਹਰਾਉਣ ਲੱਗੀ ਸੀਗੀ। ਨੀਲਮ ਅਗਲੇ ਪਲ ਹੀ ਫੇਰ ਗੰਭੀਰ ਹੋ ਗਈ। ਨਿੱਤ ਦੀ ਇਸ ਟੋਕਾ-ਟਾਕੀ ਕਰਕੇ ਪੱਤਰਕਾਰੀ ਤਾਂ ਕੀ, ਜ਼ਿੰਦਗੀ ਵੀ ਬੋਝ ਲੱਗਣ ਲੱਗ ਪਈ ਏ। ਨੀਲਮ ਦੀ ਇਸ ਗੱਲ ਨੇ ਸ਼ਿਲਪੀ ਨੂੰ ਜ਼ਿਆਦਾ ਬੇਚੈਨ ਕਰ ਦਿੱਤਾ। ਉਹ ਕਿਉਂ? ਅੱਜ-ਕੱਲ੍ਹ ਇੱਕ ਨਵਾਂ ਕਾਲਮ ਟੁਡੇ ਲਾਈਵ ਸ਼ੁਰੂ ਕੀਤਾ ਹੋਇਆ ਹੈ। ਉਸ ਲਈ ਨਿੱਤ ਨਵੇਂ ਵਿਸ਼ੇ 'ਤੇ ਨਵੇਂ ਐਂਗਲ ਤੋਂ ਸਟੋਰੀ ਦੀ ਮੰਗ ਆ। ਉੱਤੋਂ ਬੌਸ ਵੱਲੋਂ ਹਰ ਚੀਜ਼ ਲਾਈਵ ਨਜ਼ਰ ਆਉਣੀ ਚਾਹੀਦੀ ਏ। ਦ ਰੱਟ। ਹੁਣ ਤਾਂ ਇਹ ਸਟੋਰੀਆਂ ਕਰਦਿਆਂ ਲੱਗਣ ਲੱਗ ਪਿਆ ਹੈ ਅਸੀਂ ਜਿੱਦਾਂ ਦੁਨੀਆ 'ਤੇ ਆਏ ਹੀ ਨਹੀਂ ਗੇ। ਕੱਲ੍ਹ ਰਾਤ ਸਟੋਰੀ ਨੂੰ ਅੰਤਿਮ ਛੋਹਾਂ ਦਿੰਦਿਆਂ ਦਸ ਵੱਜ ਗਏ। ਘਰ ਜਾਂ ਰਸੋਈ 'ਚ ਵੜਨ ਦੀ ਹਿੰਮਤ ਨਾ ਰਹੀ। ਸੋਚਾਂ, ਲੋਕਾਂ ਨੂੰ ਸਪਾਈਸ ਐਂਡ ਟੂਰ ਨਾਂ ਹੇਠ ਤਰ੍ਹਾਂ-ਤਰ੍ਹਾਂ ਦੇ ਖਾਣ-ਪੀਣ ਅਤੇ ਘੁੰਮਣ-ਫਿਰਨ ਦੇ ਟਿਕਾਣੇ ਦੱਸੀਦੇ ਆ। ਆਪ ਕਦੇ ਨਹੀਂ ਚੱਖਿਆ ਇਹਨਾਂ ਦਾ ਸਵਾਦ, ਮਾਣੇ ਕਦੇ ਇਹਨਾਂ ਥਾਵਾਂ ਦੇ ਨਜ਼ਾਰੇ? ਸ਼ਿਲਪੀ ਨੂੰ ਲੱਗਾ ਨੀਲਮ ਨਾਰੰਗ ਦੇ ਇਹ ਸਵਾਲ ਸਿਰਫ਼ ਆਪਣੇ ਲਈ ਹੀ ਨਹੀਂ, ਉਸ ਲਈ ਵੀ ਸਨ। ਉਹਨਾਂ ਦਾ ਅਕਸ ਉਹਨਾਂ ਦੇ ਹੀ ਓਨਾ ਹੀ ਡੂੰਘਾ ਹੋਇਆ। ਉਹ ਆਪਣੇ ਬਾਰੇ ਸੋਚਣ ਲੱਗੀ ਸੀ। ਅਸੀਂ ਵੀ ਕਿੱਥੇ ਨਿਕਲ ਸਕੇ ਹਾਂ ਘੁੰਮਣ-ਫਿਰਨ ਲਈ। ਹੁਣ ਤਾਂ ਬੱਚੇ ਵੀ ਕਹਿਣੋਂ ਹਟ ਗਏ ਨੇ। ਪਹਿਲਾਂ-ਪਹਿਲਾਂ ਉਹ ਹਰ ਹਫ਼ਤੇ ਘੁੰਮਣ-ਫਿਰਨ ਲਈ ਜ਼ਿੱਦ ਕਰਦੇ ਸਨ। ਮੰਗ ਨਾ ਮੰਨੀ ਗਈ ਤਾਂ ਚੁੱਪ ਕਰ ਗਏ ਆ। ਹੁਣ ਛੁੱਟੀ ਵਾਲੇ ਦਿਨ ਕੁਝ ਕਹਿੰਦੇ-ਕਹਿੰਦੇ ਰੁਕ ਜਾਂਦੇ ਆ। ਫਿਰ ਕਹਿੰਦੇ ਨੇ, ਕਹਿਣ ਦਾ ਕੀ ਫ਼ਾਇਦਾ, ਮੰਮਾ ਨੇ ਲਿਜਾਣਾ ਤਾਂ ਕਿਤੇ ਹੁੰਦਾ ਨੀਗਾ। ਛੋਟਾ ਤਾਂ ਇੱਕ ਦਿਨ ਪੁੱਛਣ ਲੱਗ ਪਿਆ, ਮੰਮਾ ਤੁਸੀਂ ਆਪੇ ਹੀ ਦੱਸੋ, ਸਾਨੂੰ ਨਾਨਕਿਆਂ ਤੋਂ ਬਿਨਾਂ ਕਦੇ ਕਿਤੇ ਹੋਰ ਲੈ ਕੇ ਵੀ ਗਏ ਓ? ਉਹ ਵੀ ਆਪਣੀ ਥਾਂ ਸਹੀ ਨੇ। ਮੇਰੀਆਂ ਵੀ ਮਜਬੂਰੀਆਂ ਨੇ। ਪਤੀ ਦੀ ਸਰਕਾਰੀ ਨੌਕਰੀ ਹੋਣ ਕਾਰਨ ਉਹਨਾਂ ਦੀ ਬਦਲੀ ਦੂਰ ਸ਼ਹਿਰ ਦੀ ਹੈ। ਪੰਦਰੀਂ ਦਿਨੀਂ ਜਾਂ ਮਹੀਨੇ ਬਾਅਦ ਕਦੇ ਚੱਕਰ ਮਾਰਦੇ ਨੇ। ਘਰ ਦੇ ਸੌ ਕੰਮ ਨਿਕਲ ਆਉਂਦੇ ਨੇ। ਕਈ ਵਾਰ ਸੱਸ-ਸਹੁਰੇ ਨੂੰ ਮੈਡੀਕਲ ਚੈੱਕਅਪ ਲਈ ਵੀ ਲੈ ਕੇ ਜਾਣਾ ਪੈਂਦਾ। ਪਿਛਲੀ ਵਾਰ ਬੱਚਿਆਂ ਨੂੰ ਸਕੂਲੋਂ ਛੁੱਟੀਆਂ ਹੋਣ 'ਤੇ ਹਫ਼ਤੇ ਲਈ ਘੁੰਮਣ ਦਾ ਪ੍ਰੋਗਰਾਮ ਬਣਾਇਆ ਸੀ। ਸੱਸ-ਸਹੁਰੇ ਕੋਲ ਰਹਿਣ ਲਈ ਨਨਾਣ ਨੂੰ ਵੀ ਮਨਾ ਲਿਆ ਸੀਗਾ, ਪਰ ਐਨ ਜਾਣ ਮੌਕੇ ਹੀ ਪਾਪਾ ਦੀ ਸਿਹਤ ਅਚਾਨਕ ਵਿਗੜ ਗਈ ਸੀਗੀ। ਸਾਰਾ ਪ੍ਰੋਗਰਾਮ ਧਰਿਆ ਧਰਾਇਆ ਰਹਿ ਗਿਆ ਸੀਗਾ।
ਰੇਲਵੇ ਸੀਟਾਂ ਦੀ ਰਿਜ਼ਰਵੇਸ਼ਨ ਰੱਦ ਕਰਾਉਣੀ ਪਈ ਸੀ। ਉਲਟਾ ਪੰਦਰਾਂ ਦਿਨ ਜਿਹੜੇ ਹਸਪਤਾਲਾਂ 'ਚ ਧੱਕੇ ਖਾਣੇ ਪਏ, ਉਹ ਵਾਧੂ। ਹੁਣੇ ਜੇ ਪਤੀ ਤੇ ਬੱਚਿਆਂ ਨੂੰ ਛੁੱਟੀ ਮਿਲਦੀ ਏ ਤਾਂ ਮੇਰੇ ਕੋਲ ਕੰਮ ਦਾ ਬੋਝ ਹੁੰਦਾ ਆ। ਆਪਸੀ ਤਾਲਮੇਲ ਹੀ ਨਹੀਂ ਬੈਠਦਾ ਗਾ। ਸੈਲਪੀ ਵਿਆਹ ਪਿੱਛੋਂ ਲਾਏ ਟੂਰ ਯਾਦ ਕਰਨ ਲੱਗੀ ਸੀ। ਹੁਣ ਤਾਂ ਭੁੱਲਦਾ ਜਾਂਦਾ ਕਦੋਂ ਕਿਸ ਹੋਟਲ 'ਚ ਕਿੱਦਾਂ ਰਾਤ ਬਿਤਾਈ ਸੀ। ਸੋਚ ਕੇ ਉਸ ਨੂੰ ਕੋਈ ਸਰੂਰ ਜਿਹਾ ਤਾਂ ਕੀ ਆਉਣਾ ਸੀਗਾ, ਉਹ ਨਿਰਾਸ਼ ਹੋ ਗਈ। ਹੁਣ ਤਾਂ ਉਸ ਨੇ ਟੂਰ ਬਾਰੇ ਸੋਚਣਾ ਹੀ ਛੱਡ ਦਿੱਤਾ ਸੀਗਾ। ਕੱਲ੍ਹ ਨੀਲਮ ਨੇ ਫੇਰ ਉਹਦੇ ਅੰਦਰ ਸੁੱਤੀ ਚਿਣਗ ਜਗਾ ਦਿੱਤੀ ਸੀ। ਉਹ ਆਪਣੇ ਕੰਮ ਨੂੰ ਤਰਤੀਬ ਦੇਣ ਲੱਗੀ। ਉਸ ਤੈਅ ਕਰ ਲਿਆ ਸੀ ਕਿ ਐਤਕੀਂ ਬੱਚਿਆਂ ਦੀਆਂ ਛੁੱਟੀਆਂ ਸਮੇਂ ਉਹ ਬਾਹਰ ਘੁੰਮਣ ਬਾਰੇ ਕਿਸੇ ਬਹਾਨੇ ਨੂੰ ਅੜਿੱਕਾ ਨਹੀਂ ਬਣਨ ਦੇਵੇਗੀ। ਉਹ ਗੋਆ ਜਾ ਕੇ ਯਾਦਾਂ ਤਾਜ਼ੀਆਂ ਕਰਨ ਦਾ ਸੋਚਣ ਲੱਗੀ। ਉਹ ਮਨ ਹੀ ਮਨ ਸਾਰੀ ਯੋਜਨਾ ਬਣਾਉਂਦੀ ਰਹੀ। ਖਰਚ ਦਾ ਹਿਸਾਬ-ਕਿਤਾਬ ਕਰਦੀ ਰਹੀ। ਉਸ ਨੇ ਕਈ ਫਾਲਤੂ ਖਰਚਿਆਂ 'ਚ ਕਟੌਤੀ ਕਰਨ ਲਈ ਸਖ਼ਤੀ ਨਾਲ ਅਮਲ ਕਰਨ ਦਾ ਵੀ ਫੈਸਲਾ ਕਰ ਲਿਆ। ਸਾਰੀ ਯੋਜਨਾ ਬਣਾਉਣ ਪਿੱਛੋਂ ਗੱਲ ਸੱਸ-ਸਹੁਰੇ 'ਤੇ ਆ ਕੇ ਅਟਕ ਗਈ ਸੀ। ਉਹ ਪੰਦਰਾਂ ਦਿਨ ਲਈ ਉਹਨਾਂ ਨੂੰ ਕਿਸ ਦੇ ਸਹਾਰੇ ਛੱਡ ਕੇ ਜਾਣ? ਹੁਣ ਤਾਂ ਨਨਾਣ ਦੀ ਵੀ ਧੀ ਕੋਲ ਆਪਣੇ ਕੈਨੇਡਾ ਗਈ ਹੋਈ ਹੈ। ਉਹ ਜੇਠ-ਜਠਾਣੀ ਬਾਰੇ ਸੋਚਣ ਲੱਗੀ। ਉਹਨਾਂ ਦੇ ਆਉਣ ਦੀ ਕਨਸੋਹ ਹੈ। ਉਹ ਅਮਰੀਕਾ ਤੋਂ ਦੋ ਤਿੰਨੀ ਸਾਲੀਂ ਦਸ-ਪੰਦਰਾਂ ਦਿਨਾਂ ਲਈ ਆਉਂਦੇ ਨੇ। ਉਹਨਾਂ ਪੰਦਰਾਂ ਦਿਨਾਂ 'ਚੋਂ ਵੀ ਹਫ਼ਤਾ ਉਹਨਾਂ ਦਾ ਰਿਸ਼ਤੇਦਾਰਾਂ ਨੂੰ ਮਿਲਣ-ਗਿਲਣ ਤੇ ਫੇਰੇ-ਤੋਰੇ 'ਚ ਹੀ ਨਿਕਲ ਜਾਂਦਾ ਏ। ਸੈਲਪੀ ਸੋਚਦੀ, ਉਹ ਵੀ ਕਿਹੜਾ ਆ ਕੇ ਕੋਈ ਦੁੱਖ ਦੀ ਸੁੱਖ ਦੀ ਕਰਦੇ ਆ। ਡਿਲੀਵਰੀ ਮੈਨ ਵਾਂਗ ਆਉਂਦੇ ਨੇ, ਸਾਰਿਆਂ ਨੂੰ ਕੱਪੜੇ ਤੇ ਨਿੱਕਾ-ਮੋਟਾ ਸਾਮਾਨ ਥਮਾ ਕੇ ਫ਼ਰਜ਼ ਤੋਂ ਸੁਰਖ਼ਰੂ ਹੋ ਜਾਂਦੇ ਆ। ਫਿਰ ਵੀ ਹਰ ਗੱਲ 'ਚ ਉਹਨਾਂ ਦਾ ਨਾਂ ਸਭ ਤੋਂ ਮੂਹਰੇ ਵੱਜਦਾ ਏ। ਆਪਣੀ ਖਿਝ ਉਤਾਰਨ ਲਈ ਸੈਲਪੀ ਨੇ ਮਨ ਹੀ ਮਨ ਕਿਹਾ, ਜਿੱਦਾਂ ਅਸੀਂ ਕੱਪੜਿਆਂ ਤੋਂ ਬਿਨਾਂ ਹੀ ਤੁਰੇ ਫਿਰਦੇ ਆਂ। ਸੋਚ 'ਚ ਘਿਰੀ ਸੈਲਪੀ ਦੇ ਮੂੰਹੋਂ ਇਹ ਨਿਕਲਿਆ ਮਸਾਂ ਰੁਕਿਆ ਸੀਗਾ। ਦੇਖਣ ਤਾਂ ਚਾਰ ਦਿਨ ਬੁੱਢੀ ਜੋੜੇ ਨੂੰ ਸਾਂਭ ਕੇ, ਪਤਾ ਤਾਂ ਲੱਗ ਜਾਵੇ ਤਾਂ ਕੀ ਹੁੰਦੀ ਏ ਸੇਵਾ। ਸੱਸ-ਸਹੁਰਾ ਉਸ ਨੂੰ ਆਪਣੇ ਟੂਰ ਲਈ ਵੱਡਾ ਅੜਿੱਕਾ ਜਾਪਣ ਲੱਗੇ ਸੀਗੇ। ਲੰਚ ਬਰੇਕ 'ਤੇ ਅਖ਼ਬਾਰ ਦੇਖਦਿਆਂ ਸੈਲਪੀ ਦੀ ਨਜ਼ਰ ਓਲਡ ਏਜ ਹੋਮ ਦੇ ਇਸ਼ਤਿਹਾਰ 'ਤੇ ਪਈ। ਫਾਈਵ ਸਟਾਰ ਹੋਟਲ ਵਾਲੀਆਂ ਸਹੂਲਤਾਂ ਪ੍ਰਦਾਨ ਕਰਨ ਵਾਲਾ ਇਹ ਟਿਕਾਣਾ ਉਸ ਨੂੰ ਅਜੋਕੀ ਦੌੜ-ਭੱਜ ਵਾਲੀ ਜ਼ਿੰਦਗੀ ਲਈ ਸਹੀ ਜਾਪਿਆ ਸੀ। ਸੈਲਪੀ ਨੂੰ ਸੱਸ-ਸਹੁਰੇ ਦਾ ਖ਼ਿਆਲ ਆਇਆ ਤਾਂ ਉਹ ਇਸੇ ਵਿਸ਼ੇ 'ਤੇ ਸੋਚਣ ਲੱਗੀ ਸੀਗੀ। ਸੈਲਪੀ ਨੂੰ ਆਪਣੇ ਆਪ 'ਚ ਗੁਆਚੀ ਨੂੰ ਗੁਲਾਟੀ ਨੇ ਹੁੱਝ ਮਾਰੀ, "ਕੀ ਖੋ ਗਿਆ ਤੇਰਾ?" ਇਸ ਇਸ਼ਤਿਹਾਰ ਬਾਰੇ ਸੋਚਦਿਆਂ ਉਸ ਨੇ ਅਖ਼ਬਾਰ ਉਹਦੇ ਅੱਗੇ ਕਰ ਦਿੱਤਾ। ਰੀਮਾ ਸੂਰੀ ਵੀ ਉਸ ਨੂੰ ਧਿਆਨ ਨਾਲ ਪੜ੍ਹਨ ਲੱਗੀ। ਇਸ਼ਤਿਹਾਰ ਨੂੰ ਚੰਗੀ ਤਰ੍ਹਾਂ ਪੜ੍ਹ ਉਹ ਚੁੱਪ ਬੈਠੀਆਂ ਕੁਝ ਸੋਚਦੀਆਂ ਰਹੀਆਂ ਸੀਗੀਆਂ। ਸੈਲਪੀ ਨੂੰ ਇਹ ਇਸ਼ਤਿਹਾਰ ਚੰਗਾ ਲੱਗਾ। ਉਸ ਕਿਹਾ, "ਬਜ਼ੁਰਗਾਂ ਨੂੰ ਬੱਚਿਆਂ ਦਾ ਰਾਹ ਨਹੀਂ ਰੋਕਣਾ ਚਾਹੀਦਾ। ਇੱਕ ਖ਼ਾਸ ਉਮਰ 'ਤੇ ਆਪਣੀ ਇੱਛਾ ਨਾਲ ਹੀ ਅਜਿਹੇ ਆਸ਼ਰਮਾਂ 'ਚ ਚਲੇ ਜਾਣਾ ਚਾਹੀਦਾ ਏ। ਇਹਨਾਂ ਰੈਂਟ ਕੌਣ ਭਰੂਗਾ ਮੈਡਮ? ਇਹਨਾਂ ਰੈਂਟ ਕੌਣ ਭਰੂਗਾ ਮੈਡਮ? ਉਹ ਦੋਵੇਂ ਇਕੱਠੀਆਂ ਹੀ ਬੋਲੀਆਂ। ਇਹਦਾ ਵੀ ਹੱਲ ਸੋਚ ਲਿਆ ਏ। ਸ਼ਿਲਪੀ ਪੂਰੇ ਆਤਮ-ਵਿਸ਼ਵਾਸ 'ਚ ਸੀਗੀ। ਸਾਨੂੰ ਵੀ ਪਤਾ ਲੱਗੇ ਕੀ ਵੱਖਰਾ ਸੋਚਿਆ ਏ। ਘਰ ਕਿਰਾਏ 'ਤੇ ਦੇ ਕੇ ਉਹਨਾਂ ਪੈਸਿਆਂ ਨਾਲ ਸਭ ਇੰਤਜ਼ਾਮ ਹੋ ਸਕਦਾ ਏ। ਉਹ ਆਪਣੇ ਕਹੇ ਨੂੰ ਤਰਕ ਨਾਲ ਮਨਾਉਣ 'ਤੇ ਉਤਾਰੂ ਸੀਗੀ। ਮੈਡਮ, ਇਹ ਤਾਂ ਉਹਨਾਂ ਕੇਸਾਂ 'ਚ ਹੀ ਹੋ ਸਕਦਾ ਏ ਜਿਨ੍ਹਾਂ ਦੇ ਬੱਚੇ ਵਿਦੇਸ਼ਾਂ 'ਚ ਨੇ। ਗੱਲ ਤਾਂ ਮਿਡਲ ਕਲਾਸ ਦੀ ਏ, ਜਿਹੜੇ ਸਾਰੀ ਉਮਰ 'ਚ ਮਸਾਂ ਘਰ ਹੀ ਬਣਾਉਂਦੇ ਨੇ। ਰੀਮਾ ਸੂਰੀ ਨੇ ਉਹਨਾਂ ਨੂੰ ਘੇਰਨਾ ਚਾਹਿਆ। ਜਿਹੜੇ ਕਰ ਸਕਦੇ ਨੇ ਉਹ ਕਰਨ, ਬਾਕੀ ਮੁਫ਼ਤ ਵਾਲੇ ਬਿਰਧ ਆਸ਼ਰਮਾਂ 'ਚ ਚਲੇ ਜਾਣ। ਹੁਣ ਤਾਂ ਦਾਨੀ ਸੱਜਣ ਹਰ ਸ਼ਹਿਰ 'ਚ ਖੋਲ੍ਹੀ ਜਾਂਦੇ ਨੇ ਅਜਿਹੇ ਆਸ਼ਰਮ। ਉੱਥੇ ਉਹਨਾਂ ਨੂੰ ਸਮੇਂ ਸਿਰ ਹਰ ਸਹੂਲਤ ਮਿਲੇਗੀ, ਨਾਲ ਹਮ-ਉਮਰ ਲੋਕਾਂ ਦਾ ਸਾਥ ਵੀ। ਸ਼ਿਲਪੀ ਮਾਤ ਨਹੀਂ ਸੀ ਖਾਣਾ ਚਾਹੁੰਦੀਗੀ। ਸਹੂਲਤਾਂ ਭਾਵੇਂ ਸਭ ਮਿਲ ਜਾਣ, ਪਰ ਬੱਚਿਆਂ ਦੀ ਛੋਹ ਤੇ ਘਰ ਦਾ ਮੋਹ ਉੱਥੇ ਨਸੀਬ ਨਹੀਂ ਹੋਵੇਗਾ। ਰੀਮਾ ਨੇ ਆਪਣਾ ਫਿਕਰ ਜ਼ਾਹਰ ਕੀਤਾ ਸੀਗਾ। ਅੰਗਰੇਜ਼ ਤਾਂ ਇੱਦਾਂ ਨਹੀਂ ਸੋਚਦੇ ਜਿੱਦਾਂ ਤੁਸੀਂ ਸੋਚਦੀਆਂ ਓ। ਉਹਨਾਂ ਦੇ ਬੱਚੇ ਕਿਤੇ ਫਿਰਦੇ ਨੇ, ਮਾਂ-ਪਿਓ ਕਿਤੇ ਦੂਜੇ ਸ਼ਹਿਰਾਂ 'ਚ ਰਹਿੰਦੇ ਨੇ। ਅਸੀਂ ਐਵੇਂ ਮੋਹ-ਮਮਤਾ ਚੱਕੀ ਫਿਰਦੇ ਰਹਿੰਦੇ ਹਾਂ। ਸ਼ਿਲਪੀ ਨੂੰ ਅੱਜ ਯੂਰਪੀ ਰੰਗ ਚੜ੍ਹਿਆ ਪਿਆ ਸੀ। ਭੈਣ ਜੀ, ਉੱਥੇ ਸਮਾਜਿਕ ਆਰਥਿਕ ਸੁਰੱਖਿਆ ਹੈ, ਇੱਕ ਸਿਸਟਮ ਹੈ ਜੋ ਸਾਡੇ ਇੱਥੇ ਨਹੀਂ ਗਾ। ਪੂਨਮ ਅਤੇ ਰੀਮਾ 'ਤੇ ਭਾਵੇਂ ਸ਼ਿਲਪੀ ਦੀਆਂ ਗੱਲਾਂ ਦਾ ਅਸਰ ਨਹੀਂ ਸੀ ਹੋ ਰਿਹਾ ਗਾ, ਫਿਰ ਵੀ ਉਹ ਬਿਰਧ ਆਸ਼ਰਮਾਂ ਦੀ ਲੋੜ ਦੇ ਹੋਰ ਪਹਿਲੂਆਂ ਬਾਰੇ ਸੋਚਣ ਲੱਗੀ ਸੀ। ਸਮੇਂ ਨਾਲ ਚੱਲਣ ਲਈ ਬੱਚਿਆਂ ਨੂੰ ਨੌਕਰੀ ਖਾਤਰ ਘਰੋਂ ਬਾਹਰ ਜਾਂ ਵਿਦੇਸ਼ ਤਾਂ ਜਾਣਾ ਹੀ ਪੈਣਾ ਆ। ਉਹ ਬਜ਼ੁਰਗਾਂ ਨੂੰ ਨਾਲ ਵੀ ਨਹੀਂ ਲਿਜਾ ਸਕਦੇ, ਜੇ ਲਿਜਾਂਦੇ ਵੀ ਨੇ ਤਾਂ ਉਹ ਉੱਥੇ ਐਡਜਸਟ ਨਹੀਂ ਹੁੰਦੇ। ਅਜਿਹੇ ਆਸ਼ਰਮ ਹੀ ਸ਼ਿਲਪੀ ਨੂੰ ਇਸ ਮੁਸ਼ਕਲ ਦਾ ਸਹੀ ਤੋੜ ਜਾਪੇ ਸੀਗੇ। ਬਹਿਸ ਕਰਦੀਆਂ-ਕਰਦੀਆਂ ਉਹ ਤਿੰਨੋਂ ਆਪੋ-ਆਪਣੀਆਂ ਸੀਟਾਂ 'ਤੇ ਆ ਕੇ ਬੈਠੀਆਂ। ਸ਼ਿਲਪੀ ਨੂੰ ਫਾਈਲਾਂ 'ਚ ਖੁੱਭੀ ਨੂੰ ਵੀ ਨੀਲਮ ਦੇ ਰੰਗ ਦੀਆਂ ਗੱਲਾਂ ਯਾਦ ਆ ਰਹੀਆਂ ਸਨ। ਬੰਦਾ ਸਾਰੀ ਉਮਰ ਦੂਜਿਆਂ ਲਈ ਜਿਉਂਦਾ ਏ, ਖਾਸ ਤੌਰ 'ਤੇ ਔਰਤਾਂ। ਅੱਧੋਂ ਵੱਧ ਉਮਰ ਘਰ ਬਣਾਉਂਦਿਆਂ ਲੰਘ ਜਾਂਦੀ ਹੈ ਤੇ ਫਿਰ ਬੱਚੇ ਜਵਾਨ ਹੋ ਜਾਂਦੇ ਨੇ, ਉਹਨਾਂ ਦੀ ਪੜ੍ਹਾਈ ਪਿੱਛੋਂ ਐਡਜਸਟ ਕਰਨ ਦੀ ਚਿੰਤਾ। ਫਿਰ ਵਿਆਹ-ਸ਼ਾਦੀਆਂ, ਪੋਤੇ-ਪੋਤੀਆਂ, ਦੋਹਤੇ-ਦੋਹਤੀਆਂ ਲਈ ਕਿਰਸ ਕਰਦਾ-ਕਰਦਾ ਬੁੱਢਾ ਹੋ ਜਾਂਦਾ ਏ ਬੰਦਾ। ਆਪਣੇ ਲਈ ਕਦੋਂ ਜੀਂਦਾ ਆ ਉਹ? ਸ਼ਿਲਪੀ ਨੂੰ ਬੁਢਾਪਾ ਛਾਲਾਂ ਮਾਰਦਾ ਆਉਂਦਾ ਦਿਖਾਈ ਦਿੱਤਾ ਸੀਗਾ। ਉਹ ਸੋਚਣ ਲੱਗੀ, ਜਦ ਗੋਡੇ ਸਰੀਰ ਦਾ ਭਾਰ ਚੱਕਣੋਂ ਆਕੀ ਹੋ ਗਏ, ਫਿਰ ਕੀ ਘੁੰਮਣਾ ਫਿਰਨਾ ਹੋਊਗਾ? ਮੂੰਹ 'ਚ ਦੰਦ ਨਾ ਰਹੇ ਤਾਂ ਪਾਨ ਸੁਪਾਰੀਆਂ ਨੂੰ ਕੀ ਕਰਨਾ ਆ? ਉਸ ਮਨ ਬਣਾ ਲਿਆ ਸੀ ਕਿ ਉਹ ਅੱਜ ਤੋਂ ਹੀ ਇਸ ਪਾਸੇ ਧਿਆਨ ਦੇਵੇਗੀ। ਉਹ ਘਰੋਂ ਦਫ਼ਤਰ, ਦਫ਼ਤਰੋਂ ਘਰ ਲਈ ਨਹੀਂ ਬਣੀਗੀ। ਉਸ ਦੀ ਵੀ ਕੋਈ ਹੋਂਦ ਹੈ, ਉਹਦੇ ਵੀ ਕੋਈ ਸ਼ੌਕ ਨੇ, ਕੁਝ ਰੀਝਾਂ ਨੇ ਖਾਣ ਹੰਢਾਉਣ ਦੀਆਂ। ਬੱਸ ਉਹ ਰੂਟੀਨ ਦੀ ਜ਼ਿੰਦਗੀ ਨਹੀਂ ਜੀਵੇਗੀ। ਅੱਜ ਮਨ ਨਾਲ ਕੀਤੇ ਫੈਸਲੇ ਚੱਕੀ ਉਹ ਪੰਜ ਵਜੇ ਦਫ਼ਤਰੋਂ ਬਾਹਰ ਹੋ ਗਈ ਸੀਗੀ। ਪੂਨਮ ਤੇ ਰੀਮਾ ਲਿਫਟ ਰੋਕੀ ਉਸ ਨੂੰ ਉਡੀਕ ਰਹੀਆਂ ਸਨ, ਪਰ ਉਹ ਪੌੜੀਆਂ ਵੱਲ ਵਧ ਗਈ। ਉਸ ਦਾ ਆਤਮ-ਵਿਸ਼ਵਾਸ ਅੱਜ ਉਛਾਲੇ ਮਾਰ ਰਿਹਾ ਸੀਗਾ। ਪੌੜੇ ਉਸ ਦੇ ਪੈਰਾਂ ਹੇਠ ਲਿਵਦੇ ਜਾ ਰਹੇ ਸਨ।
ਉਸ ਨੂੰ ਖ਼ਿਆਲ ਆਇਆ, ਕੱਲ੍ਹ ਭਰਾ-ਭਰਜਾਈ ਬੱਚਿਆਂ ਨਾਲ ਆ ਰਹੇ ਹਨ, ਬਾਜ਼ਾਰੋਂ ਜਾਂਦੀ ਸਬਜ਼ੀ ਤੇ ਹੋਰ ਜ਼ਰੂਰੀ ਸਾਮਾਨ ਲੈ ਜਾਵੇ। ਪਰ ਉਸ ਨੇ ਤੁਰੰਤ ਇਹ ਖ਼ਿਆਲ ਤਿਆਗ ਦਿੱਤਾ। ਉਹ ਅੱਜ ਰੂਟੀਨ ਵਾਲਾ ਕੋਈ ਕੰਮ ਨਹੀਂ ਕਰੇਗੀ। ਕੱਲ੍ਹ ਖਾਣਾ ਵੀ ਬਾਜ਼ਾਰੋਂ ਮੰਗਵਾ ਲਵੇਗੀ। ਭਰਾ-ਭਰਜਾਈ ਕਿਹੜਾ ਰੋਜ਼ ਤੁਰੇ ਰਹਿੰਦੇ ਨੇ, ਸਾਲ ਡੇਢ ਸਾਲ ਬਾਅਦ ਮਸੀਂ ਕਿਤੇ ਮਹੂਰਤ ਖੁੱਲ੍ਹਾ ਆਉਣ ਦਾ ਉਹਨਾਂ ਦਾ। ਛੋਟਾ ਦੀਪੇਸ਼ ਤਾਂ ਪਹਿਲੀ ਵਾਰ ਆ ਰਿਹਾ ਏ ਭੂਆ ਦੇ ਘਰੇ। ਸ਼ਿਲਪੀ ਨੇ ਅਜੇ ਕਾਰ ਦੀ ਬਾਰੀ ਖੋਲ੍ਹਣ ਲਈ ਚਾਬੀ ਹੀ ਕੱਢੀ ਸੀ ਕਿ ਮੋਬਾਈਲ ਦੀ ਰਿੰਗ ਵੱਜ ਗਈ। ਉਸ ਹੱਥ ਰੋਕ ਫ਼ੋਨ ਦੇਖਿਆ, ਸਕਰੀਨ 'ਤੇ ਭਾਬੀ ਦਾ ਨਾਂ ਉੱਭਰਿਆ। "ਹਾਂਜੀ ਭਾਬੀ, ਕੈਸੇ ਹੋ? ਸੁਬਹ ਕਬ ਆ ਰਹੇ ਹੋ?" ਸ਼ਿਲਪੀ ਨੇ ਬਹੁਤ ਪਿਆਰ ਤੇ ਉਤਸ਼ਾਹ ਨਾਲ ਪੁੱਛਿਆ। ਹਾਲ-ਚਾਲ ਦੱਸਣ ਤੋਂ ਬਾਅਦ ਭਾਬੀ ਨੇ ਕਿਹਾ, "ਸੌਰੀ ਦੀਦੀ, ਹਮ ਕੱਲ੍ਹ ਨਹੀਂ ਆ ਪਾਏਂਗੇ। ਮਾਤਾ ਜੀ ਕੀ ਤਬੀਅਤ ਅਚਾਨਕ ਖ਼ਰਾਬ ਹੋ ਗਈ ਹੈ। ਉਨ੍ਹੇਂ ਇਸ ਹਾਲਤ ਮੇਂ ਛੋੜ ਕਰ ਹਮ ਨਹੀਂ ਆ ਸਕੇਂਗੇ।" ਮਾਂ ਦੀ ਡਿੱਗੀ ਸਿਹਤ ਤੇ ਭਾਬੀ ਦੀ ਫ਼ਿਕਰਮੰਦੀ ਸੁਣ ਕੇ ਉਸ ਦਾ ਸਾਰੇ ਦਾ ਜੋਸ਼ ਸਾਰਾ ਮਿੱਟੀ ਹੋ ਗਿਆ। ਉਸ ਦੀ ਆਪਣੀ ਉਸ ਦੀ ਭਾਬੀ ਦੀ ਸੋਚ ਇੱਕ ਦੂਜੇ ਨਾਲ ਉਲਝ ਗਈਆਂ ਸੀਗੀਆਂ। ਸ਼ਿਲਪੀ ਨੇ ਕਾਰ ਸਟਾਰਟ ਕੀਤੀ ਤੇ ਮਨ ਹੀ ਮਨ ਕਿਹਾ, "ਚੱਲ ਮਣਾ, ਕੱਲ੍ਹ ਵੀ ਆਉਣਾ ਈ ਆ।"